ਜੇ ਝੋਟੀਆਂ ਵਹਿੜਿਆਂ ਦੀ ਬੱਚੇਦਾਨੀ ਕਮਜ਼ੋਰ ਆ ਤਾਂ ਵਰਤੋ ਇਹ ਦੋ ਪਾਊਡਰ। ਕਿਸਾਨ ਦੋਸਤੋ, ਅੱਜ ਤੁਹਾਨੂੰ ਦੱਸਾਂਗੇ ਕਿਹੜੇ ਉਹ ਦੋ ਪਾਊਡਰ ਆ ਜਿਹਦੇ ਨਾਲ ਤੁਹਾਡੇ ਪਸ਼ੂ ਦੀ ਬੱਚੇਦਾਨੀ ਸੌ ਪਰਸੈਂਟ ਸਹੀ ਹੋ ਜਾਊਗੀ, ਕੋਈ ਵੀ ਦਿੱਕਤ ਨਹੀਂ ਆਊਗੀ। ਤੇ ਜਿਹੜੇ ਵੀ ਭਰਾ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਹੇ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਹੀ ਲੱਗਦਾ ਨਾਲ ਹੀ ਲੱਗਦਾ ਬੈਲ ਦਾ ਬਟਨ ਨੂੰ ਕਰ ਲਿਓ ਪ੍ਰੈਸ। ਇਸੇ ਤਰ੍ਹਾਂ ਆਪਾਂ ਜਾਣਕਾਰੀ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਕਿਸਾਨ ਦੋਸਤੋ, ਤੁਸੀਂ ਇਹ ਦੋ ਪਾਊਡਰ ਵਰਤ ਲਓ, ਇਹਦੇ ਨਾਲ ਤੁਹਾਡਾ ਪਸ਼ੂ ਆ ਜਿਹੜਾ ਸੌ ਪਰਸੈਂਟ ਬੱਚੇਦਾਨੀ ਸਹੀ ਹੋ ਜੂਗੀ। ਕਿਹੜੇ ਕਿਹੜੇ ਉਹ ਦੋ ਪਾਊਡਰ ਲੈਣੇ ਆ? ਜਿਵੇਂ ਕਿ ਨੰਬਰ ਇੱਕ ਤੇ ਆਪਾਂ ਲੈ ਲੈਣਾ ਸੀ ਆਰ ਐਸ ਤੇ ਰਿਪਰੋਮਿਨ। ਇਹ ਤੁਸੀਂ ਦੋ ਪਾਊਡਰ ਲਿਆਉਣੇ ਆ, ਦੋਵੇਂ ਪਾਊਡਰ ਤੁਸੀਂ ਪੰਜਾਹ ਪੰਜਾਹ ਗ੍ਰਾਮ ਦੇਣੇ ਆ ਪਸ਼ੂ ਨੂੰ। ਜਿਹੜੇ ਵੀ ਤੁਹਾਡੇ ਜਿਵੇਂ ਕਿ ਝੋਟੀ ਆ ਜਾਂ ਵਹਿੜ ਆ ਗਈ, ਉਹਦੀ ਬੱਚੇਦਾਨੀ ਕਮਜ਼ੋਰ ਹੈ। ਆਪਾਂ ਕੀ ਕਰਦੇ ਆ, ਆਪਾਂ ਉੱਪਰੋਂ ਦੇਖ ਲੈਂਦੇ ਆ ਵੀ ਸਿਹਤ ਬਹੁਤ ਵਧੀਆ ਗਈ, ਵਜਨ ਵੀ ਫੁੱਲ ਹੈ, ਤੇ ਆਪਾਂ ਅੰਦਰੋਂ ਕਈ ਵਾਰ ਕੀ ਕਰਦੇ ਆ, ਚੈੱਕ ਨਹੀਂ ਕਰਾਉਂਦੇ ਹੈਗੇ। ਜਿਹੜੇ ਆਪਣੇ ਨਾਰਮਲ ਕਿਸਾਨ ਭਰਾ ਗੇ ਥੋੜੇ ਪਸ਼ੂ ਰੱਖਦੇ, ਜਿਵੇਂ ਕਿ ਵੱਡੇ ਫਾਰਮਾਂ ਤੇ ਪਸ਼ੂ ਦੀ ਬੱਚੇਦਾਨੀ ਆ ਉਹ ਚੈੱਕ ਕਰਾ ਕੇ ਫਿਰ ਏ ਆਈ ਕਰਾਉਂਦੇ ਆ ਜਾਂ ਕ੍ਰਾਸ ਕਰਾਉਂਦੇ ਆ। ਆਪਣੇ ਦੋ ਦੋ ਜਿਹੜੇ ਚਾਰ ਚਾਰ ਪਸ਼ੂ ਰੱਖਦੇ ਆ ਤਾਂ ਉਹ ਕੀ ਕਰਦੇ ਆ, ਆਪਾਂ ਵੇਖ ਲੈਂਦੇ ਆ ਕਿ ਆਪਣੇ ਪਸ਼ੂ ਆ ਜਿਹੜਾ ਬਹੁਤ ਰਾਜੀ ਆ ਤੇ ਕੋਈ ਦਿੱਕਤ ਨਹੀਂ ਇਹਨੂੰ, ਬਸ ਡਾਕਟਰ ਨੂੰ ਸੱਦਦੇ ਆ, ਏ ਆਈ ਕਰਾ ਦਿੰਦੇ ਆ ਜਾਂ ਆਪਾਂ ਕ੍ਰਾਸ ਕਰਾ ਲਿਆਉਂਦੇ ਆ, ਤੇ ਉਹ ਫਿਰ ਪਸ਼ੂ ਆਪਣਾ ਰਿਪੀਟਰ ਹੋ ਜਾਂਦਾ, ਜਲਦੀ ਜਲਦੀ ਗੱਭਣ ਨਹੀਂ ਰਹਿੰਦਾ ਹੈਗਾ ਤੇ ਆਪਣਾ ਪਸ਼ੂ ਆ ਜਿਹੜਾ ਉਹ ਖਰਾਬ ਹੋਣ ਦੇ ਚਾਂਸ ਵੱਧ ਜਾਂਦੇ ਆ। ਤੇ ਜੇ ਤੁਸੀਂ ਇਹ ਪਾਊਡਰ ਆ ਜਿਵੇਂ ਕਿ ਸੀ ਆਰ ਐਸ ਜਾਂ ਰਿਪਰੋਮੈਨ ਆ, ਇਹ ਤੁਸੀਂ ਚਾਰੋਗੇ, ਇਹਦੇ ਨਾਲ ਤੁਹਾਡਾ ਪਸ਼ੂ ਆ ਜਿਹੜਾ ਪੂਰੇ ਵਧੀਆ ਅੰਦਰੋਂ ਤਿਆਰ ਹੋ ਜਾਊਗਾ। ਜਦੋਂ ਵੀ ਏ ਆਈ ਕਰਾਉਂਗੇ ਜਾਂ ਕ੍ਰਾਸ ਕਰਾਉਂਗੇ, ਸੌ ਪਰਸੈਂਟ ਗੱਭਣ ਰਹੂਗਾ, ਕੋਈ ਵੀ ਦਿੱਕਤ ਨਹੀਂ ਆਊਗੀ। ਆਪਾਂ ਜਿਵੇਂ ਹਰਾ ਚਾਰਾ ਪਾਉਣੇ ਆ ਜਾਂ ਸੈਲਜ ਪਾਉਣੇ ਆ, ਕੋਈ ਵੀ ਇਹਦੇ ਵਿੱਚ ਜਿਹੜੇ ਨਿੱਕੇ ਵਿਟਾਮਿਨ ਨਹੀਂ ਹੈਗੇ, ਤੇ ਨਿੱਕੇ ਵਿਟਾਮਿਨਾਂ ਦੀ ਘਾਟ ਪੈਣ ਕਾਰਨ ਪਸ਼ੂ ਆ ਜਿਹੜੇ ਅੰਦਰੋਂ ਤਿਆਰ ਨਹੀਂ ਹੁੰਦੇ ਹੈਗੇ। ਤੇ ਨਾਲ ਤੁਹਾਨੂੰ ਜੇ ਮਿਨਰਲ ਮਿਕਸਚਰ ਪਾਉਣੇ ਹੋ ਫਿਰ ਤਾਂ ਬਹੁਤ ਵਧੀਆ ਗੱਲ ਆ। ਜੇ ਤੁਸੀਂ ਕੋਈ ਵੀ ਪਾਊਡਰ ਨਹੀਂ ਵਰਤਦੇ ਤਾਂ ਤੁਸੀਂ ਗੱਭਣ ਕਰਾਉਣ ਤੋਂ ਪਸ਼ੂ ਪਹਿਲਾਂ ਇਹ ਪਾਊਡਰ ਜਿਹੜੇ ਜ਼ਰੂਰ ਵਰਤ ਲਿਓ ਤੇ ਫਿਰ ਤੁਸੀਂ ਗੱਭਣ ਕਰਾਇਓ। ਗੱਭਣ ਕਰਾਉਣ ਤੋਂ ਬਾਅਦ ਦੇ ਵਿੱਚ ਵੀ ਤੁਸੀਂ ਪੱਚੀ ਗ੍ਰਾਮ, ਵੀਹ ਤੋਂ ਪੱਚੀ ਗ੍ਰਾਮ ਪਸ਼ੂ ਨੂੰ ਦੇ ਸਕਦੇ ਆ, ਜਿੰਨਾ ਚਿਰ ਉਹ ਚੈੱਕ ਪਾਸ ਨਹੀਂ ਹੁੰਦਾ। ਜਿਵੇਂ ਕਿ ਤੁਸੀਂ ਆਪਾਂ ਵੀ ਵਰਤਦੇ ਰਹਿੰਦੇ ਆ, ਦੇਖੋ ਇਹ ਆ ਸੀ ਆਰ ਐਸ ਤੇ ਰਿਪਰੋਮੈਨ, ਦੋਨੇ ਪਾਊਡਰ ਵੀ ਵਰਤੇ ਆਪਾਂ, ਤੇ ਹੁਣ ਆਪਣਾ ਇਹ ਕੱਲਾ ਪਾਊਡਰ ਇਹ ਚੱਲਦਾ ਗਾ। ਇਹਦੇ ਵਿੱਚ ਕੀ ਹੁੰਦਾ, ਇਹਦੇ ਵਿੱਚ ਵਿਟਾਮਿਨ ਬਹੁਤ ਹੁੰਦੇ ਆ ਛੋਟੇ, ਆਹ ਦੇਖ ਸਕਦੇ ਹੋ ਤੁਸੀਂ, vitamin A, vitamin D three, vitamin E, vitamin B three, ਠੀਕ ਹੈ ਜੀ। ਇਹਦੇ ਵਿੱਚ ਜਿਵੇਂ ਜ਼ਿੰਕ, ਕੋਪਰ, ਮੈਗਨੀਸ਼ੀਅਮ ਤੇ ਸਲਫਰ ਸਾਰੇ ਤੱਤ ਹੁੰਦੇ ਆ, ਫਾਸਫੋਰਸ ਤੇ ਕੈਲਸ਼ੀਅਮ, ਜਿੰਨੇ ਵੀ ਤੱਤ ਇਹਦੇ ਚ ਛੋਟੇ ਤੱਤ ਪਏ ਹੋਏ ਆ, ਦੇਖੋ ਕਿੰਨੇ ਇਹ ਚ ਸਾਰੇ ਤੱਤ ਆ। ਤੇ ਆਪਣੇ ਪਸ਼ੂ ਨੂੰ ਜਦੋਂ ਆਪਾਂ ਇਹ ਪੰਜਾਹ ਗ੍ਰਾਮ ਦੇਵਾਂਗੇ ਜਿਹੜੇ ਵੀ ਤੁਹਾਡੇ ਪਸ਼ੂ ਹਜੇ ਗੱਭਣ ਨਹੀਂ ਹੋਇਆਗਾ ਤੇ ਊਂ ਤਾਰਾਂ ਦੇ ਰਿਹਾ ਜਾਂ ਹੀਟ ਦੇ ਵਿੱਚ ਆ ਰਿਹਾ, ਤੁਸੀਂ ਉਹਨੂੰ ਚਾਰਨਾ ਹੈਗਾ। ਜਿਹੜਾ ਤੁਹਾਡੇ ਪਸ਼ੂ ਦੇ ਅੰਦਰੋਂ ਕਮਜ਼ੋਰੀ ਆ, ਉਹਨੂੰ ਤੁਸੀਂ ਇਹ ਪਾਊਡਰ ਚਾਰ ਦਿਓ, ਸੌ ਪਰਸੈਂਟ ਤੁਹਾਡਾ ਪਸ਼ੂ ਆ ਜਿਹੜਾ ਉਹ ਪੂਰੀ ਵਧੀਆ ਨਾਲ ਤਾਂ ਹੀਟ ਦੇ ਵਿੱਚ ਆਊਗਾ, ਕੋਈ ਵੀ ਦਿੱਕਤ ਨਹੀਂ ਆਊਗਾ। ਕਈ ਵਾਰ ਕੀ ਹੁੰਦਾ, ਪਸ਼ੂ ਥੋੜ੍ਹਾ ਜਿਹਾ ਹੀਟ ਦੇ ਵਿੱਚ ਆ ਕੇ ਤਾਰਾਂ ਆਈਆਂ ਦੇ ਕੇ ਹਟ ਜਾਂਦਾ ਹੈਗਾ ਤੇ ਜਾਂ ਗੂੰਗਾ ਹੇਹਾ ਹੁੰਦਾ ਗਾ, ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਗਾ ਵੀ ਹੀਟ ਦੇ ਵਿੱਚ ਆਇਆ। ਤੁਸੀਂ ਜੇ ਇਹ ਪਾਊਡਰ ਵਰਤੋਂਗੇ, ਇਹਦੇ ਨਾਲ ਤੁਹਾਡਾ ਪਸ਼ੂ ਸੌ ਪਰਸੈਂਟ ਖੁੱਲ੍ਹ ਕੇ ਹੀਟ ਦੇ ਵਿੱਚ ਆਊਗਾ ਤੇ ਗੱਭਣ ਵੀ ਰਹੂਗਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।